Sat Sri ਅਕਾਲ ਜੀ ਸਾਰਿਆਂ ਨੂੰ।
ਹਾਂ ਭਾਈ, ਮੇਰਾ ਭਾਣਜਾ ਗੁਰਪ੍ਰਤਾਪ ਸਿੰਘ। ਗੁਰਪ੍ਰਤਾਪ, ਹੈਲੋ। ਹੈਲੋ ਕਰੋ।
ਉਹ
ਤੇ ਇੱਧਰ ਖੜਾ ਭਾਈ ਮਨਜੀਤ ਸਿੰਘ।
ਨਾ, ਉਹ ਤਾਂ ਰੀਸ ਨਹੀਂ ਕਰਨੀ ਹੈਗੀ।
ਸਤਿ ਸ਼੍ਰੀ ਅਕਾਲ ਬੁਲਾਓ ਜੀ।
Sat Sri ਅਕਾਲ ਜੀ।
ਨਾ, ਰੀਸ ਨਹੀਂ।
ਤੇ ਇੱਧਰ ਭਾਈ ਬੰਦੇ ਨੂੰ ਨਿਕਲੀ ਲਾਟਰੀ, ਮਨਜੀਤ ਕਹਿੰਦੀ ਹੋ ਗਈ ਪਾਰਟੀ। ਮਨਜੀਤ, ਕਿੰਨੇ ਨਿਕਲੇ?
100 ਯੂਰੋ।
ਇਹ ਭਾਈ ਨੂੰ ਬੰਦੇ ਨੂੰ 100 ਯੂਰੋ ਨਿਕਲਿਆ। ਤੇ ਉਹਦੇ ਵਾਂਗ ਦਾ ਉਹ ਦਾਨਵੀਰ ਕਰਨ, ਉਹਦੇ ਵਾਂਗ ਕਹਿੰਦੇ ਦਾਨ ਕਰਿਆ ਮੁੰਡਾ 50 ਯੂਰੋ। ਜਾ ਮੈਂ ਤੇਰੇ ਤੇ ਰਾਜੀ ਆ ਵੀ।
ਗੁਰਪ੍ਰਤਾਪ ਰੋਂਦਾ ਜੀ।
ਗੁਰਪ੍ਰਤਾਪ ਓਏ।
ਗੁਰਪ੍ਰਤਾਪ ਕਾਹਤੇ ਰੋਂਦਾ?
ਕੰਮ ਦਾ ਕਿਆ ਬਣਿਆ ਤੇਰਾ?
ਕੰਮ ਮੰਗਲਵਾਰ ਨੂੰ ਚਲੇ ਜਾਣਾ ਕੰਮ ਤੇ।
ਅੱਛਾ, ਕਨੈਕਟ ਹੋ ਗਿਆ?
ਸੋਮਵਾਰ ਨੂੰ ਹੋਣਾ।
ਠੀਕ ਆ। ਇਹ ਲਿਆਂਦਾ ਜੋਤੀ ਤੁਸੀਂ?
ਇਹ ਕਮਲ ਨੇ ਦਵਾਇਆ ਨਗਰ ਕੀਰਤਨ ਦੇ
ਹਵਾ ਦੇਖ ਕਿੰਨੀ ਇਹਦੀ, ਹੜੀ ਹਰਲੀ ਵਾਲ ਦੇਖੀ ਹਰਲੀ ਤੇ ਆਦੇ ਬਹੁਤ ਹਵਾ ਹੋ ਰਹੀ ਦੀ।
ਐ ਜੋਤੀ, ਮੈਂ ਗੁੱਛੇ ਹੋ ਗਈ ਜੀ।
ਇਹ ਭਾਈ ਵੈਸੇ ਵਧੀਆ ਚੀਜ਼ ਆ ਇਹ, ਜਿਵੇਂ ਆਪਣੇ ਲੋਕ ਨੇ ਝੱਲ ਮਾਰੀ ਜਾਂਦੇ ਬੈਠੇ ਦੂਏ ਪੱਖੇ ਦੀ, ਝੱਲ ਨਾਲ ਤੇ ਵਧੀਆ ਨੀ। ਹਾਂ।
ਚੂਚਾ ਆ ਗਿਆ, ਚੂਚਾ, ਚੂਚਾ।
ਤੇ ਉਹ ਲੱਗਿਆ ਹੋਇਆ ਜੀ ਖੂੰਜੇ 'ਚ ਚੁੱਲ੍ਹਾ, ਉਹਦੇ 'ਚ ਪੈਂਦੀ ਹੈ ਫੀਡ। ਤੇ ਇਹ ਭਾਈ ਜੇ ਸਿਆਲ 'ਚ ਘਰ ਭਖਾਉਣ ਵਾਸਤੇ ਲਾਏ ਹੋਏ ਲੋਕਾਂ ਨੇ ਚੁੱਲ੍ਹੇ ਵਾਲੇ, ਤੇ ਇਹ ਛੱਡਦੇ ਨੇ ਸੇਕ। ਫੀਡ ਪਈ ਇਹਦੀ ਉਰੇ ਹੁਣ? ਨਹੀਂ, ਫੀਡ ਦੇ ਦਰਸ਼ਨ ਕਰਾ ਦਿੰਦੇ। ਫੀਡ ਹੈਗੀ ਵਿੱਚ ਪਈ? ਤੂੰ ਲਿਆਈ ਮਾੜੀ ਜਿਹੀ ਕੱਢ ਕੇ। ਹੈਂ?
ਵਿੱਚੇ ਦਿਖਾ।
ਵਿੱਚੇ ਦਿਖਾ ਦਿੰਦੇ, ਪਈ ਹੈਗੀ ਵਿੱਚ, ਹੈਗੀ ਨਾ?
ਹਾਂ, ਵਿੱਚ।
ਲਓ ਤੁਹਾਨੂੰ ਫੀਡ ਦਿਖਾਉਣੇ ਜੀ। ਫੀਡ ਲਾ ਲਓ ਵੀ। ਲਓ ਜੀ, ਆਹ ਹੈ ਫੀਡ। ਤੇ ਜਿਹੜੀ ਆਪਣੇ ਡੰਗਰਾਂ ਨੂੰ ਪਾਉਂਦੇ ਉਹ ਹੁੰਦੀ ਹੈ ਮੋਟੀ ਥੋੜ੍ਹੀ ਜਿਹੀ, ਪਰ ਉਹਦੇ 'ਚ ਉਹ ਹੁੰਦੀ ਆ ਇਹਦੀ ਮੱਕੀ ਮੁੱਕੀ, ਜਿਵੇਂ ਲਾ ਲਓ ਕੁਛ ਹੋਰ ਐਡ ਮੈਸਾਂ ਡੰਗਰਾਂ ਦੇ ਖਾਣ ਵਾਸਤੇ ਜਿਹੜਾ ਵਿੱਚ ਸਮਾਨ ਪੈਂਦਾ ਉਹਦੀ। ਇਹ ਆ ਜੀ ਲੱਕੜ ਦੀ ਬਣੀ ਹੋਈ, ਲੱਕੜ ਦੇ ਬੋਰੇ ਦੀ। ਇਹ ਸਪੈਸ਼ਲ ਅੱਗ ਵਾਸਤੇ ਆ। ਤੇ ਆਹ ਉਰੇ ਤੋਂ ਬੰਨ ਹੋ ਜਾਂਦਾ ਜੀ ਇਹਦਾ ਸਾਰਾ ਸਿਸਟਮ ਵੀ ਕਿੰਨਾ ਟੈਂਪਰੇਚਰ ਰੱਖਣਾ ਤੁਸੀਂ, ਤੇ ਉਹਦੇ ਹਿਸਾਬ ਨਾਲ ਫੀਡ ਗਿਰਦੀ ਹੈ ਜੀ ਇਹ। ਤੇ ਜਿੰਨਾ ਟੈਂਪਰੇਚਰ ਹੋ ਗਿਆ ਉਹਦੇ ਹਿਸਾਬ ਨਾਲ ਇਹ ਬੰਦ ਹੋ ਜਾਂਦਾ, ਜਿੰਨਾ ਘਰ 'ਚ ਹੋ ਜਾਂਦਾ। ਉਹਦੇ ਬਾਅਦ ਆਟੋਮੈਟਿਕ ਫੇਰ ਚੱਲ ਜਾਂਦਾ ਜੀ, ਸੈੱਲ ਹੁੰਦੇ ਆ ਤੇ ਆਪਣੇ ਆਪ ਅੱਗ ਫੜਦਾ ਜੀ ਇਹ। ਤੇ ਭਾਈ ਸੀਸਾ ਹੋਇਆ ਕਾਲਾ, ਤੈਨੂੰ ਖੋਲ ਕੇ ਦਿਖਾਉਂਦੇ ਆ, ਦੇਖੋ। ਤੇ ਆਹ ਫੀਡ ਉਹ ਚੁੱਲ੍ਹੇ 'ਚ ਤੇ ਉੱਪਰ ਦੇ ਗਿਰਨੀ ਇਹਦੇ 'ਚ ਨੂੰ, ਤੇ ਇੱਥੇ ਆ ਕੇ ਅੱਗ ਉਰੇ ਬਲਦੀ ਇਹਦੇ ਵਿੱਚ।
ਮੈਂ ਕਿਹਾ ਫੋਨ ਨਾ ਪਗਲਾ ਲਈ, ਬਲਦਾ।
ਹਾਂ।
ਹਰਲੀਨ ਕਿੱਥੇ ਗਈ ਭਾਈ?
ਹਰਲੀਨ।
ਉਹ ਹਰਲੀਨ ਪੱਖਾ ਲਈ ਫਿਰਦੀ ਆ।
ਹਾਂ।
ਵਿਚਾਰੇ ਨਾਲ।
ਆ ਦੇ ਲੱਗ ਗਿਆ ਪਤਾ ਉਹਨੂੰ, ਪੱਖਾ ਲਈ ਫਿਰਦੀ ਆ, ਗਈ।
ਹੋ ਗਈ ਰਫੂ ਚੱਕਰ।
ਕਿਹਨੇ ਮਾਰਿਆ ਇਹਨੂੰ?
ਉਹਨੇ ਸਿਰ ਤੇ।
ਫਿਰ ਘਟਣੀ ਸੀ, ਘਟਣੀ ਸੀ ਫਿਰ।
ਤਿੰਨ ਦਿਨ ਤਾਂ ਇੰਨਾ ਮੱਚਿਆ ਅੱਗ ਵਾਂਗੂ।
ਹਾਂ, ਘਟਣੀ ਸੀ ਫਿਰ।
ਖੇਲਦਾ ਸੀ ਜਦੋਂ ਪਸੀਨਾ ਲੜਦਾ ਸੀ ਉਹ।
ABC ਲਿਖ ਦੋ।
ਲੈ ਵੀ ਹਰਲੀਨ ABC ਲਿਖਣ ਲੱਗੀ। ਲਿਖ ਹਰਲੀਨ ABC। ਸੱਚ ਭੂਆ ਇਹਨਾਂ ਨੇ ਕਦ ਆਉਣਾ?
ਰਿਵੀਲ ਕਰਦੀ?
ਹੈਂ?
ਕਰਦੀ ਹੈ ਰਿਵੀਲ ਵਿੱਚ।
ਹੋਰ।
11 ਤਰੀਕ ਨੂੰ ਆਉਣਾ, 11 ਨੂੰ।
ਠੀਕ ਆ।
ਹਾਂ, ਜਿਹਨੇ ਸਮਾਨ ਭੇਜਣਾ ਹੋਵੇ।
ਉਰੇ ਤਾਂ ਬਾਈ ਆ ਬਾਹਰ ਵਾਲੇ ਲੋਕ ਤਾਂ ਗਾਣੇ ਰਿਸ਼ਤੇਦਾਰ ਨੂੰ ਦੱਸਦੇ ਵੀ ਨਹੀਂ ਵੀ ਕਿਹੜੇ ਤਰੀਕ ਨੂੰ ਬੰਦੇ ਨੇ ਆਉਣਾ, ਕਿਉਂਕਿ ਰਿਸ਼ਤੇਦਾਰ ਭਾਈ ਸਮਾਨ ਬਹੁਤ ਮੰਗਾਉਂਦੇ ਆ, ਅਗਲਾ ਜਦੇ ਲਫਾਫਾ।
ਨਹੀਂ, ਨਹੀਂ, ਸਾਨੂੰ ਮੰਗਾ ਸਕਦਾ, ਜਿਹੜਾ ਮਰਜ਼ੀ ਮੰਗਾ ਸਕਦਾ।
ਹੈਂ?
ਤੇਰੇ ਪ੍ਰੋਗਰਾਮ ਜਰੀਏ ਕਹਿ ਸਕਦੇ, ਕਹਿੰਦੇ ਆ ਅਸੀਂ, ਜਿਹਨੇ ਮੰਗਾਉਣਾ ਮੰਗਾ ਸਕਦਾ।
ਕਿਆ ਸਮਾਨ?
ਸਮਾਨ।
ਖੁੱਲ੍ਹਾ ਸੱਦਾ ਜਾਣੀ ਕਿ ਚੁੱਲ੍ਹਾ ਨਹੀਂ ਹੁੰਦਾ। ਠੀਕ ਆ।
ਤੇਰੇ ਪ੍ਰੋਗਰਾਮ ਦੇ ਮਾਧਿਅਮ ਜਰੀਏ ਅਸੀਂ ਕਹਿ ਰਹੇ ਹਾਂ।
ਹਾਂ, ਠੀਕ ਆ।
ਸਹਿਬਜੀਤ ਬਹਿ ਜਾ। ਜਾਣ ਕੇ ਨਾ ਮਾਰ, ਮੈਨੂੰ ਪਤਾ ਤੇਰਾ। ਤੈਨੂੰ ਸਾਰਾ ਕੁਝ ਪਤਾ ਤੇਰਾ। ਇਹਦੇ ਵਿੱਚ ਉਹ ਆ। ਮੇਜ਼ ਤਾਂ ਖਾਲੀ ਪਿਆ, ਲਿਆਓ ਕੁਛ। ਚਾਹ ਚੂ ਬਣਾ ਲਿਆਓ।
ਆਹ ਦੇਖੋ ਭਾਈ, ਹੱਟ ਬਣਾਈ ਹੋਈ ਆ ਦੀਵਾਲੀ ਵਾਸਤੇ। ਘਰੇ ਬਣਾਈ ਦੀ ਇਹ ਗੁਰਪ੍ਰੀਤ ਔਰ ਭੂਆ ਜੀ ਨੇ ਰਲ ਕੇ, ਮਿੱਟੀ ਲਿਆ ਕੇ। ਇਹ ਭਾਈ ਮਿੱਟੀ ਦੀ ਹੱਟ ਆ।
ਚਾਹ ਤਾਂ ਮੈਂ ਪੀ ਸਕਦਾ, ਪਰ ਅੱਧਾ ਘੰਟਾ ਹੋ ਗਿਆ।
ਬੰਨ ਵੱਜ ਰਹੀ ਹੈ, ਤਾਂ ਕੋਕੇ ਪਰ ਦੀ ਚਾਹ ਪੀ ਲੈਂਦੇ ਆ।
ਨਾ ਨਾ, ਮਖੌਲ ਕਰਦੇ।
ਲਿਆ ਲਿਆ, ਚਾਹ ਤਾਂ ਲਿਆ।
ਪੀ ਲਓ ਘੁੱਟ ਘੁੱਟ।
ਪੀ ਲੈ ਚਾਹ।
ਮਸ਼ੀਨਰੀ ਸਾਰੀ ਅੰਦਰ ਸਟੀਲ ਦੀ ਓ ਆ।
ਇੰਨਾ ਕਹਿੰਦੇ ਪਿਆਰ ਨਾਲ ਕਹਿੰਦੇ ਬਣਾ ਲਓ ਫੇਰ ਘੁੱਟ ਘੁੱਟ ਕੇ।
ਇਹ ਤਾਂ ਲੋਹਾ ਵੀ ਚੱਲਦਾ ਹੈ।
ਹਾਂ।
ਲਿਆਓ ਲਿਆਓ, ਚਾਹ ਤਾਂ ਲਿਆਓ ਯਾਰ।
ਫਿਰ ਮਨਜੀਤ ਤੂੰ ਬਣਾਈ ਲੈ, ਚਾਹ ਬਣਾਉਣੀ ਆ।
ਮੈਂ ਬਣਾਵਾਂ?
ਕਿਹੜੀ ਜੀ?
ਬਣਾ ਲੈਂਦੇ ਆ। ਧੁੱਪ ਵਾਲੀ ਸੀ ਬਾਬੇ।
ਕੱਲ੍ਹ ਆ ਵੀਰ ਨੂੰ ਵੀ ਮੈਂ ਕਹਿ ਤਾ, ਮੈਂ ਕਿਹਾ ਖਿੱਚ ਲੈ ਫੋਟੋ ਖਿੱਚੀ, ਦੇਖ ਕੇ ਆ ਸੋਹਣੀ ਆਈ ਹੈ।
ਗਿਰ ਨਾ ਜਾਇਓ। ਲਓ ਜੀ, ਇਕੱਠੇ ਹੋ ਕੇ ਤਾਂ ਨਾ ਰਿਸ਼ਤੇਦਾਰਾਂ ਨਾਲ ਵਿਆਹ ਜਿੰਨੀ ਰੌਣਕ ਹੋ ਜਾਂਦੀ ਆ। ਹੈਂ?
ਤੇ ਹਲੇ ਭੂਆ ਜੀ ਨਾ ਹੀ ਗਏ ਹੋਏ ਆ ਜੀ ਇੰਡੀਆ, ਭੂਆ ਜੀ ਔਰ ਫੁੱਫੜ ਜੀ। ਹਲੇ ਦੋ ਮੈਂਬਰ ਉਹ ਘੱਟ ਆ। ਤੇ ਦਿਲ ਲੱਗ ਜਾਂਦਾ ਜੀ, ਵਾ ਪਰਦੇਸ ਚ ਆਈ ਆ ਵੀ ਰਿਸ਼ਤੇਦਾਰ ਨੂੰ ਮਿਲ ਲਏ, ਇੰਨੇ 'ਚ ਮਨ ਕੁਛ ਹੋਰ ਹੋ ਜਾਂਦਾ। ਬਾਕੀ ਵੀਡੀਓ 'ਚ ਭਾਈ ਤੁਹਾਨੂੰ ਆਵਾਜ਼ ਵੂਜ ਮਾੜੀ ਮੋਟੀ ਘੱਟ ਹੀ ਸੁਣਦੀ ਹੋਊ ਮੇਰੀ, ਉਹ ਵੀ ਰੌਲਾ ਬਹੁਤ ਪੈ ਰਿਹਾ।
ਇੱਥੇ ਫਿਰ ਉਹਨੇ ਕੱਪੜੇ ਸੁਕਾਉਂਦੀ ਆ ਇਹ।
ਫਿਰ ਉੱਧਰ ਰੱਖ, ਐਡੀ ਤਾਂ ਤੁਹਾਡੇ ਉੱਧਰ ਜਗ੍ਹਾ ਯਾਰ ਰੱਖਣ ਨੂੰ।
ਉੱਧਰ ਮੈਂ ਡਿੱਕਾ ਲਾਉਂਦੀ ਸੀ ਯਾਰ।
ਉਹ ਜਾਓ ਭਰਾਵਾ, ਐਡਾ ਘਰ 'ਚ ਵੀ ਡਿੱਕਾ ਲਾਉਂਦੀ ਐ ਇੱਧਰ। ਅੱਧਾ ਤੁਸੀਂ ਪੋਰਸ਼ਨ ਵੀ ਨਹੀਂ ਵਰਤਦੇ ਬਾਈ, ਅੱਧਾ ਘਰ ਨਹੀਂ ਵਰਤਦੇ ਤੁਸੀਂ, ਮੈਂ ਕਹਿੰਦਾ। ਹੋਰ ਉੱਪਰ ਵਾਲਾ ਵੀ ਨਹੀਂ ਵਰਤਦੇ ਹੈ।
ਇਹ ਕਰਨੀ ਹੈ ਸੈੱਟ ਯਾਰ, ਇਹ ਬਾਹਰ ਲਾਉਣੀ ਹੈ।
ਦੱਸ।
ਨਾ ਕੁੜੀ।
ਹੋਰ ਨਾਲੇ ਇੱਧਰ ਸਾਰਾ ਉਹੀ ਆ, ਇਹ ਲਾਂਡਰੀ ਰੂਮ ਹੈ ਸਾਰਾ। ਆਹ ਇੱਧਰ ਸਾਈਡ ਪਰ ਮਸ਼ੀਨ ਫੇਰ ਬਾਹਰ ਕੱਢੀ ਫਿਰਦੇ ਆ।
ਸੈੱਟ ਕਰਨ ਵਾਲਾ ਹੈ। ਸੈੱਟ ਕਰਕੇ ਫੇਰ ਰੱਖਾਂਗੇ ਟਿਕਾ ਕੇ।
ਲਓ ਜੀ, ਚਾਹ ਧਰ ਲਈ ਬੰਦਿਆਂ ਨੇ, ਸਰਮ ਖਾਏ ਗਏ ਫਿਰ।
ਮਿੱਠਾ ਵੀ ਪਾਉਂਦਾ?
ਮਿੱਠਾ ਪੱਤੀ ਵੀ ਜੀ ਤੂੰ ਪਾ ਯਾਰ। ਹੈਂ?
ਮੈਂ ਪਾਇਆ।
ਬਸ ਠੀਕ ਆ।
ਚੱਲ ਫਿਰ ਚੱਲੀਏ ਆਪਾਂ ਉੱਧਰ ਨੂੰ।
ਮੈਂ ਚਾਹ ਪੀਂਦੀ ਨਹੀਂ ਵੈਸੇ, ਪਤਾ ਨਹੀਂ ਕਿੰਨੀ ਬਣੂਗੀ।
ਕਿੰਨੇ ਪਾਏ, ਕਿੰਨੇ ਪਾਏ?
ਕਿਰਤ, ਰੋਟੀ ਖਾ ਕੇ ਮਾਮਾ ਜੀ ਆ, ਦੇਖ ਲਓ ਉਰੇ, ਗੁੱਗੂ ਮਾਮਾ।
ਕਿੱਥੇ ਆ ਮੇਰਾ ਪੁੱਤ?
ਨਿਆਣੇ ਰੋਟੀ ਖਿਲਾਉਣੀ ਕਿਹੜੇ ਸੌਖੀ ਆ।
ਅੰਕਲ ਜੀ, ਮੇਰਾ ਪੋਡਕਾਸਟ ਕਰਕੇ ਦੇਣੇ।
ਲੈ ਵੀ ਠੀਕ ਆ। ਹੁਣੇ ਕਰ ਲੈਂਦੇ ਆ।
ਕੈਮਰਾ ਕੁਮਰਾ ਲਾ ਕੇ ਬੈਠਣਾ ਵੀ ਉਵੇਂ ਹੀ ਆ।
ਆ ਤੇਰਾ ਹੁਣੇ ਕਰ ਲੈਂਦੇ ਆ। ਇਹ ਆਹ ਦੱਸੋ ਜੀ, ਤੁਸੀਂ ਕਿਹੜੇ ਸਾਲ ਚ ਆਏ ਸੀ?
ਮੈਂ ਆਇਆ ਜੀ 2009 ਚ।
2009 ਚ ਆਏ ਸੀ?
ਹਾਂਜੀ।
ਤੇ ਫੈਮਿਲੀ ਵਾਲੇ ਪੇਪਰਾਂ ਤੇ ਆਏ ਸੀ ਜਾਂ ਕਿਸੇ ਨੇ ਬੁਲਾਇਆ ਸੀ ਜਾਂ ਚੱਪਲ? ਲਓ ਜੀ, ਤੁਸੀਂ ਹੁਣੇ ਹੁਣੇ ਇੱਕ ਸੀਨ ਦੇਖਿਆ ਹੋਣਾ, ਆਪਾਂ ਪੋਡਕਾਸਟ ਕਰਨ ਲੱਗੇ ਤੇ ਆ ਮਨਜੀਤ ਨਾਲ। ਇਹ ਆਪਣੇ ਆਏ ਹੋਏ ਸੀ ਜੀ ਮਹਿਮਾਨ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਤੇ ਉਹਦੇ ਵਿੱਚ ਕਿੱਧਰ ਗਿਆ ਬੰਦਾ? ਉਹ ਖੜਾ ਜੀ, ਚੱਪਲ ਫੇਰੀ ਹੁਣ। ਹੁਣ ਪਤਾ ਬਚ ਗਿਆ।
ਬੰਦੇ ਦੀ ਚੱਪਲ ਪਰੇਡ ਹੋ ਗਈ ਸੀ।
ਹਾਂ, ਹੋ ਗਈ ਸੀ ਜੀ, ਬਾਲ ਬਾਲ ਬਚਿਆ। ਆਪਾਂ ਧਰਤੀ ਤੇ ਮਾਰ ਕੇ ਛੱਡਤੀ ਜਾਣੀ ਕਿ।
ਬਾਜੀ ਬਚਾਅ ਮਾੜਾ ਜਿਹਾ।
ਹਾਂ।
ਖਰਗੋਸ਼।
ਹਾਂਜੀ, ਤੁਸੀਂ ਆਏ ਬੈਠੇ।
ਬਸ।
ਤੂੰ ਬੌਸ ਹੋ?
ਪਤਾ ਨਹੀਂ ਆਈ ਕੋਈ ਗੱਲ ਅਸਲੇ।
ਭਾਈ, ਕਹਿ 2% ਬਚਾਅ ਰਹਿ ਗਿਆ ਮੇਰਾ, ਨਾਲੇ ਮੈਂ ਬੈਠਾ ਤਾਂ ਅੱਗੇ।
ਲਓ ਵੀ ਪਹਿਲਾਂ ਚਾਹ ਪੀ ਲਈਏ। ਚਾਹ ਆ ਗਈ। ਕਿਹੜੇ ਸਤਾਲੇ, ਕਿਹੜਾ ਸਤਾਲੇ ਵਾਲੇ, ਕਿਹੜਾ ਕਹਿੰਦਾ, ਕਿਹੜੇ ਸਤਾਲੇ ਦੀ? ਸਤਾਲੇ ਵਾਲੇ ਦੁੱਧ ਦੀ ਆ ਜਾਂ ਡੱਬੇ ਵਾਲੇ ਦੁੱਧ ਦੀ ਆ?
ਅਸੀਂ ਡੱਬੇ ਵਾਲਾ ਪੀਂਦੇ ਹੀ ਨਹੀਂ, 3-4 ਸਾਲ ਹੋ ਗਏ। ਸਤਾਲੇ ਵਾਲੇ ਪੀਂਦੇ ਆ।
ਵਾਹ, ਠੀਕ ਆ। ਇਹ ਭਾਈ ਦੁੱਧ ਲਿਆਉਂਦੇ ਆ ਸਤਾਲੇ ਦੇ, ਤੇ ਤੁਹਾਨੂੰ ਸਤਾਲਾ ਵੀ ਦਿਖਾਵਾਂਗੇ। ਜੇ ਆਪਣੇ ਨੇੜੇ ਤੇੜੇ ਕੋਈ ਬੰਦਾ ਰਹਿੰਦਾ, ਨਹੀਂ ਪਤਾ ਸਤਾਲੇ ਦਾ, ਤੁਹਾਨੂੰ ਆਪਾਂ ਦੋ ਤਿੰਨ ਸਤਾਲੇ ਦੱਸਾਂਗੇ। ਤੁਸੀਂ ਉਹਨਾਂ ਕੋਲ ਤੇ ਇੱਕ ਸਤਾਲਾ ਦਾ ਆਪਾਂ ਤੁਹਾਨੂੰ ਇਹੋ ਜਿਹਾ ਦੱਸਾਂਗੇ ਵੀ ਤੁਸੀਂ ਜਦ ਮਤਲਬ ਕਿ 12 ਘੰਟੇ ਸਾਰੇ ਦਿਨ 'ਚ ਜਦ ਮਰਜ਼ੀ ਦੁੱਧ ਲਿਆ ਸਕਦੇ ਉਹਨਾਂ ਕੋਲ ਤੇ। ਕੋਈ ਟਾਈਮ ਨਹੀਂ ਹੈ ਵੀ ਸ਼ਾਮ ਨੂੰ ਜਾਣਾ ਜਾਂ ਸਵੇਰੇ ਜਾਣਾ, ਚਾਹੇ ਦੁਪਹਿਰ ਨੂੰ ਭਰਾ ਲਿਆਓ, ਕਿਉਂਕਿ ਉੱਥੇ 24 ਘੰਟੇ ਚਵਾਈ ਚੱਲਦੀ ਹੈ ਜੀ ਗਾਂ ਦੀ। ਤੇ ਤੁਹਾਨੂੰ ਸਤਾਲਾ ਦੱਸਾਂਗੇ, ਨਾਲੇ ਦਿਖਾ ਕੇ ਲੈ ਕੇ ਆਵਾਂਗੇ, ਸਤਾਲੇ 'ਚ ਘੁਮਾ ਕੇ ਲੈ ਕੇ ਆਉਂਗੇ ਤੁਹਾਨੂੰ ਇੱਕ ਦਿਨ ਉਹਦੇ 'ਚ। ਤੇ ਲਓ ਹੁਣ ਆਪਾਂ ਪੀ ਲਈਏ ਚਾਹ।
ਦੋ ਸਤਾਲੇ ਪਰ ਟਾਈਮਿੰਗ ਆ।
ਹੈਂ?
ਮੈਂ ਕਿਹਾ ਦੋ ਸਤਾਲਿਆਂ ਪਰ ਟਾਈਮਿੰਗ ਆ।
ਹਾਂ, ਦੋ ਸਤਾਲਿਆਂ ਪਰ ਟਾਈਮਿੰਗ ਲਿਖੀ ਵੀ ਉਹਨਾਂ ਨੇ ਵੀ ਇੰਨੇ ਇੰਨੇ ਟਾਈਮ ਨਾਲ ਮਿਲਦਾ। ਸਹਿਜ, ਗਰਮੀ ਗਰਮੀ ਹੋਇਆ ਵਾ, ਹੁਣ ਤੂੰ ਬਾਹਰ ਨਾ ਨਿਕਲ ਜੀਂ ਐ, ਅੱਛਾ? ਨਹੀਂ ਬਿਮਾਰ ਹੋ ਜਾਊਗਾ, ਗਰਮੀ ਹੈਗੀ ਬਹੁਤ।
ਕੀ ਹੋ ਗਿਆ? ਮੌਸਮ।
ਹਰਲੀਨ। ਪਾਪਾ ਦਾ ਨਾਂ ਕਿਆ ਤੇਰੇ ਦਾ? ਯਾਰ ਤੂੰ ਤਾਂ ਚਾਚੇ ਦਾ ਮੁੰਡਾ, ਤੈਨੂੰ ਨਹੀਂ ਪਤਾ।
ਹਾਂ? ਹੋਰ ਕਿਆ ਹੈ? ਗੁੱਗੂ।
ਜੇ ਤੈਨੂੰ ਨਹੀਂ ਪਤਾ, ਇਹਨੂੰ ਕੱਲ੍ਹ ਦੀ ਜੰਮੀ ਨੂੰ ਕਿੰਨਾ ਪਤਾ?
ਉਹ ਮੈਂ ਪੁੱਛਦਾ ਯਾਰ, ਤੁਸੀਂ ਤਾਂ ਨਾ ਨਿਆਣੇ ਨੂੰ ਉਹੀ ਕਰਨਾ ਬੰਦ ਕਰ ਦਿੰਦੇ ਆ।
ਤੇਰੇ ਕੀ ਦਾ?
ਤਾਂ ਹੀ ਤੁਹਾਡੇ ਨਿਆਣੇ ਕੌਰ ਕੌਰ ਕਹਿੰਦੇ ਆ, ਮਾਂ ਵੀ ਕੌਰ, ਤਾਂ ਹੀ ਮਾੜਾ ਮੋਟਾ ਨਿਆਣੇ ਨੂੰ ਤੇਜ਼ ਕਰੋ।
ਹਾਂ, ਮੰਮਾ ਦਾ ਨਾਂ ਕਿਆ ਹੈ?
ਹਾਂ, ਉਹ ਹਰਲੀਨ ਨੂੰ ਸਭ ਕੁਝ ਪਤਾ ਹੋਣਾ।
ਹਾਂ, ਹਰਲੀਨ, ਮੰਮਾ ਦਾ ਨਾਂ ਕਿਆ ਹੈ? ਹਾਂ।
ਸਭ ਕੁਝ ਪਤਾ ਉਹਨੂੰ ਆ।
ਦਾਦੂ ਦਾ ਨਾਂ ਕਿਆ ਹੈ?
ਦਾਦੂ ਦਾ ਹਰਨੇਕ ਸਿੰਘ।
ਸਾਰਾ ਕੁਝ ਪਤਾ।
ਆਜੋ, ਆਜੋ ਦੱਸਦੇ ਆ।
ਦਾਦੀ ਦਾ?
ਜਸਵੀਰ ਕੌਰ।
ਹਾਂ।
ਮਿੰਟ। ਆ ਲੈ ਚਾਹ ਪੀ ਲਾ, ਪੀ ਲਾ ਥੋੜ੍ਹੀ ਜਿਹੀ। ਠੰਡੀ ਹੋਣ ਉਹ ਤਾਂ ਫੂਕ ਮਾਰ ਕੇ ਪੀ ਲਾ, ਗਰਮ ਨਹੀਂ ਹੈ ਬਹੁਤੀ। ਆਹ ਦੇਖ ਲਓ ਨਿਆਣਿਆਂ ਨੇ ਕਿਆ, ਆਹ ਟੈਡੀ ਬੀਅਰ ਬੀਜ ਤੇ ਹੇਠਾਂ। ਚੱਕੋ ਸਾਰੇ। ਆਹ ਫੁੱਲ ਕਿੱਥੇ ਤੇ ਲੈ ਕੇ ਆਈ ਤੂੰ ਗੁਰਸੀਰਤ? ਆਹ ਉਹ ਜਿਹੜਾ ਗੇਰਿਆ ਹੇਠਾਂ, ਹੈਂ? ਫੇਰ ਪੁੱਤ ਹੇਠਾਂ ਕਾਹਦੇ ਗੇਰਤਾ? ਚੱਕ ਉਹਨੂੰ।
ਪਿਆ ਤਾਂ ਬਾਹਰ।
ਹੈਲੋ ਜੀ, Sat shri akaal ਜੀ।
ਸਤਿ ਸ੍ਰੀ ਅਕਾਲ ਜੀ। ਜਾਂ ਫਿਰ ਉਹਨੂੰ ਚੱਕ।
ਮੈਂ ਹੈ ਨਾਸਤੀਆ।
ਇਹ ਨਾਸਤੀ ਆ ਭਾਈ। ਉਹ ਚੱਕ ਪਹਿਲਾਂ, ਪਹਿਲਾਂ ਖਿਡੌਣੇ ਚੱਕ ਕੇ ਆ।
ਇਹ ਵੀ ਨਾਸਤੀ ਹੈ, ਇਹ ਵੀ ਨਾਸਤੀ ਹੈ।
ਨਾ, ਮੈਂ ਕੁੜੀ ਹੈਗਾ।
ਨਹੀਂ, ਇਹ ਤਾਂ ਨਾਸਤਾ ਹੈ।
ਨਾਸਤਾ।
ਨਾ ਕੋਈ ਨਹੀਂ।
ਪੱਖਾ ਕਿੱਧਰ ਗਿਆ?
ਮੈਂ ਹੈਗਾ ਗੁੱਗੂ।
ਆਹ ਤਾਂ ਮਨਜੀਤ ਚਾਚੂ ਕਿਆ ਹੈ?
ਮੈਂ ਹੈਗੀ
ਮਨਜੀਤ ਚਾਚੂ ਨੂਬ।
ਜਾ ਉਹ ਚੱਕ ਦੇ, ਫੁੱਲ ਚੱਕ ਦੇ ਸਿਫਤ, ਉਹਦੇ ਪੈਰ ਥੱਲੇ, ਜਾ ਚੱਕ ਦੇ।
ਜਾ ਗੁਰਸੀਰਤ ਫੁੱਲ ਚੱਕ ਆ, ਛੇਤੀ ਕਰ।
ਪਾਪਾ, ਪੱਖਾ ਕਿੱਧਰ ਆ?
ਆ ਟੈਡੀ ਬੀਅਰ ਵੀ ਚੱਕ ਸਾਰੇ ਹੇਠਾਂ ਤੇ।
ਮੰਮਾ, ਮੈਂ ਆ ਸੁਣ, ਆ ਸੁਣ।
ਚੱਕ ਦੇ, ਚੱਕ ਦੇ। ਹਾਂ, ਰੱਖ ਦੇ।
ਚਲੋ ਫਿਰ ਕਰੋ ਸਤਿ ਸ੍ਰੀ ਅਕਾਲ, ਚੱਲੀਏ ਫਿਰ ਆਪਾਂ।
ਹੈਲੋ ਜੀ।
ਕਰੋ ਸਤਿ ਸ੍ਰੀ ਅਕਾਲ, ਬਾਏ ਬਾਏ ਕਰੋ।
ਸਤਿ ਸ਼੍ਰੀ ਅਕਾਲ ਜੀ।
Bye bye.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Bye bye.
Bye bye.
Subscribe ਕਰਿਓ ਜੀ ਸਾਡੇ ਵਲੌਗ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੈਟ ਸਿਰਫ ਨੈਟ ਪਰ ਤੇ ਆਉਂਦਾ YouTube।